ਉਹਨਾਂ ਦਾ ਰੁਝਾਨ ਜਿਹੜੇ ਸਕੂਲਾਂ 'ਚ ਪੜ੍ਹ ਰਹੇ ਬੱਚੇ ਹੈ ਤੇ ਉਹਨਾਂ ਦੇ ਚਾਰੋਂ ਪਾਸੇ ਕੁਝ ਸ਼ਰਾਰਤੀ ਅਨਸਰ ਜਿਹੜੇ ਹੈ, ਨਵੀਂ ਨ ਪੀੜ੍ਹੀ ਨੂੰ ਨਸ਼ੇ ਵੱਲ ਲਿਜਾਣਾ ਚਾਹੁੰਦੇ। ਜਿਹੜੇ ਸਾਡੇ ਨਵੀਂ ਪਨੀਰੀ ਹੈ ਵੀ ਇਹਨੂੰ ਇਹ ਸਮਝਾ ਦਈਏ ਕਿ ਅਗਰ ਕੋਈ ਤੁਹਾਨੂੰ ਨਸ਼ੇ ਵੱਲ ਬੁਲਾਉਂਦਾ ਹੈ ਤੇ ਉਹ ਪਾਪ ਹੈ। ਅਗਰ ਕੋਈ ਤੁਹਾਨੂੰ ਇਹ ਕਹਿੰਦਾ ਕਿ ਮਾਂ ਪਿਓ ਦੀ ਗੱਲ ਨਾ ਸੁਣੋ, ਇਹ ਵੀ ਗੁਨਾਹ ਹੈ। ਅਗਰ ਕੋਈ ਤੁਹਾਨੂੰ ਇਹ ਕਹਿੰਦਾ ਹੈ ਵੀ ਸ਼ਾਰਟ ਟਰਮ ਦੇ ਵਿੱਚ ਦੋ ਨੰਬਰ 'ਚ ਕੋਈ ਕੰਮ ਕਰਕੇ ਪੈਸੇ ਕਮਾ ਸਕਦੇ ਹੈ ਤੇ ਇਹ ਵੀ ਗੁਨਾਹ ਹੈ।
ਅੱਜ ਕੱਲ੍ਹ ਦੇ ਆਧੁਨਿਕ ਯੁੱਗ ਦੇ ਵਿੱਚ ਕਿਹਾ ਜਾ ਰਿਹਾ ਲੋਕ ਧਰਮ ਤੋਂ ਥੋੜ੍ਹਾ ਜਿਹਾ ਪਿੱਛੇ ਹੋ ਰਹੇ ਨੇ।
ਲੋਕੀ ਧਰਮ ਤੋਂ ਨਹੀਂ ਪਿੱਛੇ ਹੋ ਰਹੇ, ਲੋਕੀ ਧਰਮ ਨੂੰ ਹੁਣ ਮਿਸਯੂਜ਼ ਕਰਨ ਲੱਗ ਪਏ।
ਜੀ।
ਅਗਰ ਆਪਾਂ ਇਹ ਕਹੀਏ ਵੀ ਧਰਮ ਨੂੰ ਆਧਾਰ ਹੀ ਬਣਾ ਕੇ ਲੋਕ ਨਫ਼ਰਤ ਫੈਲਾਉਣ ਲੱਗ ਪਏ ਨੇ, ਤੇ ਕਿ ਇਹ ਇਹ ਗੱਲ ਜ਼ਿਆਦਾ ਦਰੁਸਤ ਹੋਏਗੀ। ਜਿਹੜੇ ਵੀ ਸਾਡੇ ਦੇਸ਼ ਦੇ ਵਿੱਚ ਧਰਮ ਨੇ, ਚਾਹੇ ਉਹ ਸਨਾਤਨ ਧਰਮ ਹੈ, ਚਾਹੇ ਉਹ ਸਿੱਖ ਪੰਥ ਹੈ, ਇਸਲਾਮ ਹੈ, ਈਸਾਈਅਤ ਹੈ, ਚਾਹੇ ਉਹ ਬੋਧਿਜ਼ਮ ਹੈ, ਚਾਹੇ ਉਹ ਜੈਨੀ ਭਰਾ ਨੇ, ਚਾਹੇ ਬਾਲਮੀਕੀ ਸਮੁਦਾਇ ਹੈ, ਜਿੰਨੇ ਵੀ ਸਾਡੇ ਪੰਥ ਨੇ, ਉਹਨਾਂ 'ਚ ਜਿਹੜੇ ਨੇਕ ਲੋਕ ਨੇ ਉਹ ਚੁੱਪ ਬੈਠੇ ਹੋਏ ਨੇ।
ਜੀ।
ਇਹਨਾਂ ਦੀ ਚੁੱਪੀ ਨੇ ਹਾਲਾਤ ਖਰਾਬ ਕੀਤੇ ਹੋਏ ਨੇ। ਤੁਸੀਂ ਯੂਰਪ 'ਚ ਜਾਓਗੇ, ਉੱਥੇ ਬੱਚਿਆਂ ਦੇ ਕੋਲ ਜਿਹੜੇ ਗੈਜਟਸ ਨੇ ਉਹ ਬੱਚਿਆਂ ਦੇ ਕੋਲ ਨੇ, ਉਹ ਵੱਡਿਆਂ ਦੇ ਨਾਲ ਮੇਲ ਨਹੀਂ ਖਾਂਦੇ। ਅਰਬ ਦੇਸ਼ਾਂ 'ਚ ਵੀ ਤੁਸੀਂ ਜਾਓਗੇ ਤੇ ਉਹ ਲਿਮਟਿਡ ਤੁਸੀਂ ਵੈਬਸਾਈਟਸ ਤੁਹਾਡੇ ਬੱਚੇ ਦੇਖ ਸਕਦੇ, ਜਦੋਂ ਜਵਾਨ ਹੋ ਜਾਣਗੇ ਫਿਰ ਜੋ ਮਰਜ਼ੀ ਦੇਖੇ। ਸਾਡਾ ਸੋਸ਼ਲ ਮੀਡੀਆ ਬੇਲਗਾਮ ਹੈ। ਸਾਡੀ ਨੌਜਵਾਨ ਨਸਲ ਨੂੰ ਇਹ ਨਹੀਂ ਸਮਝ ਆ ਰਿਹਾ ਵੀ ਜਿਹੜਾ ਤੁਸੀਂ ਰਿਚਾਰਜ ਕਰਾ ਰਹੇ ਹੋ, ਜਿਹੜੀ ਕੰਪਨੀ ਦਾ ਪੈਸੇ, ਉਹ ਸਿਰਫ ਉਸ ਕੰਪਨੀ ਨੇ ਥੋੜ੍ਹੀ ਪੈਸੇ ਲੈਣੇ, ਜਿੰਨੀਆਂ ਵੈਬਸਾਈਟ ਸਰਚਿੰਗ ਕਰ ਰਹੇ ਹੋ ਉਹਨਾਂ ਨੇ ਪੈਸੇ ਲੈ ਜਾਣੇ ਤੁਹਾਡੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ Ludhiana Times ਵੇਖ ਰਹੇ ਹੋ। ਨੌਜਵਾਨ ਮੁੰਡੇ ਕੁੜੀਆਂ ਨੂੰ ਉਤਸ਼ਾਹਤ ਕਰਨ ਦੇ ਲਈ ਲੁਧਿਆਣੇ ਸ਼ਹਿਰ ਦੇ ਵਿੱਚ ਵੱਖ-ਵੱਖ ਸਮਿਆਂ ਤੇ ਪ੍ਰੋਗਰਾਮ ਹੁੰਦੇ ਨੇ। ਇਨੀਸ਼ੀਏਟਿਵਸ ਆਫ ਚੇਂਜ ਵੱਲੋਂ ਹਰ ਸਾਲ ਦੀ ਤਰ੍ਹਾਂ ਯੂਥ ਕਨਕਲੇਵ ਕਰਵਾਇਆ ਜਾ ਰਿਹਾ ਔਰ ਨੌਜਵਾਨਾਂ ਦੇ ਮਾਰਗਦਰਸ਼ਨ ਦੇ ਲਈ ਅੱਜ ਸ਼ਾਹੀ ਇਮਾਮ ਪੰਜਾਬ ਪਹੁੰਚੇ ਨੇ, ਗੱਲਬਾਤ ਕਰਾਂਗੇ। ਇਮਾਮ ਸਾਹਿਬ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ।
ਬਹੁਤ ਧੰਨਵਾਦ ਜੀ।
ਇਮਾਮ ਸਾਹਿਬ, ਹਰ ਸਾਲ ਦੀ ਤਰ੍ਹਾਂ ਇਸ ਯੂਥ ਕਨਕਲੇਵ ਦੇ ਵਿੱਚ ਤੁਸੀਂ ਪਹੁੰਚੇ ਹੋ, ਆਪਣੀ ਸ਼ਮੂਲੀਅਤ ਦਰਜ ਕਰਵਾਈ ਹੈ, ਕੀ ਕਹਿਣਾ ਚਾਹੋਗੇ ਇਸ ਵਾਰ?
ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਸ਼ੁਰੂ ਅੱਲਾਹ ਤਾਲਾ ਦੇ ਨਾਂ ਤੋਂ ਜੋ ਬੜਾ ਮਿਹਰਬਾਨ ਤੇ ਨਿਹਾਇਤ ਹੀ ਰਹਿਮ ਕਰਨ ਵਾਲਾ। ਪਿਛਲੇ ਚਾਰ ਪੰਜ ਸਾਲਾਂ ਤੋਂ ਲਗਾਤਾਰ ਯੂਥ ਸੰਮੇਲਨ ਜਿਹੜਾ ਹੈ ਉਹ ਗੁਰੂ ਨਾਨਕ ਭਵਨ 'ਚ ਗੌਰਵਜੀਤ ਹੁਣੀ ਕਰਦੇ ਆ ਰਹੇ ਨੇ ਔਰ ਅਸੀਂ ਸਾਰੇ ਜਿੰਨੇ ਵੀ ਸ਼ਹਿਰ ਦੇ ਹੋਰ ਵੀ ਮੁਅੱਜ਼ਿਜ਼ ਲੋਕ ਨੇ ਹਮੇਸ਼ਾ ਉਹਨਾਂ ਦਾ ਸਾਥ ਦਿੰਦੇ ਹਾਂ। ਮਕਸਦ ਇਹ ਹੈ ਇਸ ਸੰਮੇਲਨ ਤੋਂ ਕਿ ਜਿਹੜਾ ਸਾਡੀ ਨੌਜਵਾਨ ਪੀੜ੍ਹੀ, ਖਾਸ ਕਰ ਨੌਜਵਾਨ ਵੀ ਨਹੀਂ, ਨੌਜਵਾਨਾਂ ਤੋਂ ਵੀ ਥੱਲੇ ਜਿਨ੍ਹਾਂ ਨੂੰ ਆਪਾਂ ਟੀਨ ਏਜ ਦੇ ਬੱਚੇ ਕਹਿ ਦਿੰਦੇ ਹਾਂ, ਕਿਉਂਕਿ ਉਹਨਾਂ ਦਾ ਰੁਝਾਨ ਜਿਹੜੇ ਸਕੂਲਾਂ 'ਚ ਪੜ੍ਹ ਰਹੇ ਬੱਚੇ ਹੈ ਤੇ ਉਹਨਾਂ ਦੇ ਚਾਰੋਂ ਪਾਸੇ ਕੁਝ ਸ਼ਰਾਰਤੀ ਅਨਸਰ ਜਿਹੜੇ ਹੈ, ਨਵੀਂ ਨ ਪੀੜ੍ਹੀ ਨੂੰ ਨਸ਼ੇ ਵੱਲ ਲਿਜਾਣਾ ਚਾਹੁੰਦੇ ਨੇ ਜਾਂ ਨਵੀਂ ਪੀੜ੍ਹੀ ਨੂੰ ਕਲਾ ਕਲਾ ਉਹਦੇ ਗਲੈਮਰ ਦੇ ਨਾਮ ਦੇ ਉੱਤੇ ਉਹਨਾਂ ਨੂੰ, ਉਹਨਾਂ ਦੀ ਸੱਭਿਅਤਾ ਨੂੰ, ਉਹਨਾਂ ਦੇ ਵਿਚਾਰਾਂ ਨੂੰ ਵਿਗਾੜਨਾ ਚਾਹੁੰਦੇ ਨੇ, ਜਿਹਦੇ ਨਾਲ ਸਾਡੀ ਜਿਹੜੀ ਸ ਸਮਾਜਿਕ ਅਰਥ ਵਿਵਸਥਾ ਹੈ, ਜਿਹਦੇ 'ਚ ਧੀ ਭੈਣ ਦਾ ਸਤਿਕਾਰ ਹੈ, ਜਿਹਦੇ 'ਚ ਮਾਂ ਪਿਓ ਦੀ ਇੱਜ਼ਤ ਹੈ, ਜਿਹਦੇ 'ਚ ਸੱਚ ਬੋਲਣ ਦਾ ਰਿਵਾਜ ਹੈ, ਜਿਹਦੇ 'ਚ ਨਸ਼ ਸ਼ਰਾਬ ਤੋਂ ਨਸ਼ੇ ਤੋਂ ਬਚਣ ਦਾ ਅਸੂਲ ਬਣਾਇਆ ਗਿਆ।
ਜੀ
ਇਹ ਤਾਨੇ ਬਾਨੇ ਨੂੰ ਤੋੜਨ ਦੇ ਲਈ ਜਿਹੜੇ ਵੀ ਲੋਕ ਸਾਜ਼ਿਸ਼ ਕਰਦੇ ਨੇ, ਉਹਨਾਂ ਸਾਜ਼ਿਸ਼ਾਂ ਤੋਂ ਨਵੀਂ ਨਸਲ ਦੇ ਬੱਚਿਆਂ ਨੂੰ ਬਿਨਾਂ ਧਰਮ ਨੂੰ ਆਧਾਰ ਬਣਾਏ ਹੋਏ ਬਚਾਉਣ ਦੇ ਲਈ ਲਗਾਤਾਰ ਇਹ ਪ੍ਰੋਗਰਾਮ ਜਿਹੜੇ ਆ ਉਹ ਕੀਤੇ ਜਾ ਰਹੇ ਨੇ। ਅੱਜ ਦੇ ਪ੍ਰੋਗਰਾਮ ਦਾ ਵੀ ਮਕਸਦ ਇਹੀ ਹੋ ਸੀ ਕਿ ਜਿਹੜੇ ਸਾਡੇ ਨਵੀਂ ਪਨੀਰੀ ਹੈ ਵੀ ਇਹਨੂੰ ਇਹ ਸਮਝਾ ਦਈਏ ਕਿ ਅਗਰ ਕੋਈ ਤੁਹਾਨੂੰ ਨਸ਼ੇ ਵੱਲ ਬੁਲਾਉਂਦਾ ਹੈ ਤੇ ਉਹ ਪਾਪ ਹੈ, ਅਗਰ ਕੋਈ ਤੁਹਾਨੂੰ ਇਹ ਕਹਿੰਦਾ ਕਿ ਮਾਂ ਪਿਓ ਦੀ ਗੱਲ ਨਾ ਸੁਣੋ, ਇਹ ਵੀ ਗੁਨਾਹ ਹੈ, ਅਗਰ ਕੋਈ ਤੁਹਾਨੂੰ ਇਹ ਕਹਿੰਦਾ ਵੀ ਸ਼ਾਰਟ ਟਰਮ ਦੇ ਵਿੱਚ ਦੋ ਨੰਬਰ 'ਚ ਕੋਈ ਕੰਮ ਕਰਕੇ ਪੈਸੇ ਕਮਾ ਸਕਦੇ ਹੈ ਤੇ ਇਹ ਵੀ ਗੁਨਾਹ ਹੈ।
ਜੀ
ਤੇ ਮੈਂ ਸਮਝਦਾ ਕਿ ਲਗਾਤਾਰ ਜਦ ਅਸੀਂ ਪ੍ਰੋਗਰਾਮ ਕਰਦੇ ਆ ਰਹੇ ਤੇ ਇਹਦੇ ਅੱਛੇ ਸਿੱਟੇ ਜਿਹੜੇ ਆ ਉਹ ਦੇਖਣ ਨੂੰ ਮਿਲਦੇ ਪਏ ਆ।
ਇਮਾਮ ਸਾਹਿਬ, ਤੁਸੀਂ ਹਮੇਸ਼ਾ ਧਰਮ ਦੀ ਵੀ ਗੱਲ ਕੀਤੀ ਹੈ, ਸਮਾਜਿਕ ਵਰਤਾਰੇ ਦੀ ਵੀ ਗੱਲ ਕੀਤੀ ਹੈ, ਜੋ ਸਮਾਜਿਕ ਅਰਥ ਵਿਵਸਥਾ ਉਸ ਦੀ ਵੀ ਗੱਲ ਕੀਤੀ ਹੈ। ਅੱਜ ਕੱਲ੍ਹ ਦੇ ਆਧੁਨਿਕ ਯੁੱਗ ਦੇ ਵਿੱਚ ਕਿਹਾ ਜਾ ਰਿਹਾ ਲੋਕ ਧਰਮ ਤੋਂ ਥੋੜ੍ਹਾ ਜਿਹਾ ਪਿੱਛੇ ਹੋ ਰਹੇ ਨੇ। ਕਿਸ ਤਰ੍ਹਾਂ ਕੋਸ਼ਿਸ਼ ਕੀਤੀ ਜਾਵੇ ਕਿ ਆਧੁਨਿਕਤਾ ਦੇ ਨਾਲ ਨਾਲ ਧਰਮ ਨੂੰ ਵੀ ਜਿਹੜਾ ਧਰਮ ਦੇ ਨਾਲ ਵੀ ਜੁੜਿਆ ਜਾ ਸਕੇ? ਨੌਜਵਾਨ ਕਿੱਦਾਂ?
ਦੇਖੋ, ਅਸਲ ਦੇ ਵਿੱਚ ਇਹ ਹੈ, ਲੋਕੀ ਧਰਮ ਤੋਂ ਨਹੀਂ ਪਿੱਛੇ ਹੋ ਰਹੇ, ਲੋਕੀ ਧਰਮ ਨੂੰ ਹੁਣ ਮਿਸਯੂਜ਼ ਕਰਨ ਲੱਗ ਪਏ ਨੇ।
ਜੀ
ਅਗਰ ਆਪਾਂ ਇਹ ਕਹੀਏ ਵੀ ਧਰਮ ਨੂੰ ਆਧਾਰ ਹੀ ਬਣਾ ਕੇ ਲੋਕ ਨਫ਼ਰਤ ਫੈਲਾਉਣ ਲੱਗ ਪਏ ਨੇ, ਤੇ ਕਿ ਇਹ ਇਹ ਗੱਲ ਜ਼ਿਆਦਾ ਦਰੁਸਤ ਹੋਏਗੀ। ਤੇ ਇਸ ਲਈ ਮੈਂ ਸਮਝਦਾ ਕਿ ਅੱਜ ਦੇ ਸਮੇਂ ਦੇ ਵਿੱਚ ਹੁਣ ਜ਼ਰੂਰਤ ਹੈ ਜਿਹੜੇ ਵੀ ਸਾਡੇ ਦੇਸ਼ ਦੇ ਵਿੱਚ ਧਰਮ ਨੇ, ਚਾਹੇ ਉਹ ਸਨਾਤਨ ਧਰਮ ਹੈ, ਚਾਹੇ ਉਹ ਸਿੱਖ ਪੰਥ ਹੈ, ਇਸਲਾਮ ਹੈ, ਈਸਾਈਅਤ ਹੈ, ਚਾਹੇ ਉਹ ਬੋਧਿਜ਼ਮ ਹੈ, ਚਾਹੇ ਉਹ ਜੈਨੀ ਭਰਾ ਨੇ, ਚਾਹੇ ਬਾਲਮੀਕੀ ਸਮੁਦਾਇ ਹੈ, ਜਿੰਨੇ ਵੀ ਸਾਡੇ ਪੰਥ ਨੇ, ਉਹਨਾਂ 'ਚ ਜਿਹੜੇ ਨੇਕ ਲੋਕ ਨੇ ਉਹ ਚੁੱਪ ਬੈਠੇ ਹੋਏ ਨੇ।
ਜੀ
ਇਹਨਾਂ ਦੀ ਚੁੱਪੀ ਨੇ ਹਾਲਾਤ ਖਰਾਬ ਕੀਤੇ ਹੋਏ ਨੇ। ਨੇਕ ਲੋਕਾਂ ਨੂੰ ਚਾਹੀਦਾ ਹੈ ਕਿ ਜਦ ਵੀ ਸਾਡੇ ਧਰਮ ਦਾ ਕੋਈ ਬੰਦਾ ਗਲਤ ਕੰਮ ਕਰੇ ਤੇ ਦੂਜਾ ਬਜਾਏ ਉਹਨੂੰ ਕੰਡੈਮਡ ਕਰੇ, ਅਸੀਂ ਆਪ ਉਹਨੂੰ ਕੰਡੈਮਡ ਕਰੀਏ ਕਿ ਇਹ ਕੰਮ ਤੇਰਾ ਗਲਤ ਹੈ। ਮੈਂ ਸਮਝਦਾ ਕਿ ਜਦ ਨੇਕ ਲੋਕ ਬੋਲਣਗੇ ਤੇ ਬੁਰਾਈ ਜਿਹੜੀ ਉਹ ਖਤਮ ਹੋਏਗੀ।
ਸੋਸ਼ਲ ਮੀਡੀਆ ਦੇ ਰੋਲ ਨੂੰ ਤੁਸੀਂ ਕਿਵੇਂ ਵੇਖਦੇ ਹੋ? ਕਿਉਂਕਿ ਸੋਸ਼ਲ ਮੀਡੀਆ ਦੇ ਉੱਪਰ ਚੰਗਾ ਔਰ ਬੁਰਾ ਦੋਨੋਂ ਚੀਜ਼ਾਂ ਚੱਲ ਰਹੀਆਂ ਨੇ।
ਸੋਸ਼ਲ ਸੋਸ਼ਲ ਮੀਡੀਆ ਦੇ ਰੋਲ ਨੂੰ ਮੈਂ ਇਸ ਤਰ੍ਹਾਂ ਦੇਖਦਾ ਕਿ ਇਹ ਥੋੜ੍ਹਾ ਲਿਮਿਟਿਡ ਹੋਣਾ ਚਾਹੀਦਾ ਸੀਗਾ। ਇੱਕ ਉਮਰ ਤੈਅ ਹੋਣੀ। ਤੁਸੀਂ ਯੂਰਪ 'ਚ ਜਾਓਗੇ, ਉੱਥੇ ਬੱਚਿਆਂ ਦੇ ਕੋਲ ਜਿਹੜੇ ਗੈਜਟਸ ਨੇ ਉਹ ਬੱਚਿਆਂ ਦੇ ਕੋਲ ਨੇ, ਉਹ ਵੱਡਿਆਂ ਦੇ ਨਾਲ ਮੇਲ ਨਹੀਂ ਖਾਂਦੇ। ਅਰਬ ਦੇਸ਼ਾਂ 'ਚ ਵੀ ਤੁਸੀਂ ਜਾਓਗੇ ਤੇ ਉਹ ਲਿਮਟਿਡ ਤੁਸੀਂ ਵੈਬਸਾਈਟਸ ਤੁਹਾਡੇ ਬੱਚੇ ਦੇਖ ਸਕਦੇ, ਜਦੋਂ ਜਵਾਨ ਹੋ ਜਾਣਗੇ ਫਿਰ ਜੋ ਮਰਜ਼ੀ ਦੇਖੀ ਜਾਓ। ਸਾਡਾ ਸੋਸ਼ਲ ਮੀਡੀਆ ਬੇਲਗਾਮ ਹੈ, ਜੋ ਦਿਲ ਕਰਦਾ ਉਹ ਬਾਹਰਲੀਆਂ ਜਿਹੜੀਆਂ ਕੰਪਨੀਆਂ ਬੈਠੀਆਂ ਉਹ ਪਾ ਰਹੀਆਂ ਔਰ ਇੱਕ ਲਾਈਕ ਦੇ ਉੱਤੇ ਪੈਸੇ ਕਮਾ ਰਹੀਆਂ।
ਜੀ
ਸਾਡੇ ਨਾਲ ਨੌਜਵਾਨ ਨਸਲ ਨੂੰ ਇਹ ਨਹੀਂ ਸਮਝ ਆ ਰਿਹਾ ਵੀ ਜਿਹੜਾ ਤੁਸੀਂ ਰਿਚਾਰਜ ਕਰਾ ਰਹੇ ਹੋ, ਜਿਹੜੀ ਕੰਪਨੀ ਦਾ ਪੈਸੇ ਉਹ ਸਿਰਫ ਉਸ ਕੰਪਨੀ ਨੇ ਥੋੜ੍ਹੀ ਪੈਸੇ ਲੈਣੇ, ਜਿੰਨੀਆਂ ਵੈਬਸਾਈਟ ਸਰਚਿੰਗ ਕਰ ਰਹੇ ਹੋ ਉਹਨਾਂ ਨੇ ਪੈਸੇ ਲੈ ਜਾਣੇ ਤੁਹਾਡੇ। ਤੇ ਇਸ ਲਈ ਮੈਂ ਸਮਝਦਾ ਸੋਸ਼ਲ ਮੀਡੀਆ ਨੂੰ ਚੰਗਿਆਈ ਦੀ ਬਜਾਏ ਇੱਕ ਬਹੁਤ ਵੱਡਾ ਵਪਾਰ ਬਣਾ ਲਿੱਤਾ ਗਿਆ, ਔਰ ਇਹ ਵਪਾਰ ਇਹ ਨਹੀਂ ਅੱਜ ਦੀ ਤਾਰੀਖ 'ਚ ਸੋਚਦਾ ਕਿ ਮੈਂ ਚੰਗਾ ਸੁਨੇਹਾ ਦੇਣਾ ਜਾਂ ਬੁਰਾ ਦੇਣਾ। ਤਾਂ ਹੀ ਤੁਸੀਂ ਅਗਰ ਤੁਸੀਂ ਔਨਲਾਈਨ ਬੈਠ ਜਾਓ ਜਾਂ ਟੀ ਵੀ ਲਾ ਲਓ ਜਾਂ ਮੋਬਾਇਲ 'ਤੇ ਤੁਸੀਂ ਖੋਲ੍ਹ ਲਓ YouTube, ਤੁਹਾਨੂੰ ਤਾਂ ਲੱਗੇਗਾ ਪੰਜਾਬ 'ਚ ਵੀ ਹਾਲਾਤ ਖਰਾਬ ਨੇ, ਭਾਰਤ 'ਚ ਵੀ। ਜਦੋਂ ਬੰਦ ਕਰਕੇ ਬਾਹਰ ਸੜਕ ਤੇ ਆਉਂਗੇ ਤਾਂ ਤੁਹਾਨੂੰ ਪਤਾ ਲੱਗੇਗਾ ਵੀ ਹਿੰਦੂ, ਮੁਸਲਿਮ, ਸਿੱਖ, ਈਸਾਈ ਇਹ ਇੱਕੋ ਹੀ ਮਾਲ ਦੇ ਵਿੱਚ ਘੁੰਮਦੇ ਪਏ ਨੇ, ਖਾ ਪੀ ਰਹੇ ਨੇ ਤੇ ਇੱਕੋ ਹੀ ਜਗ੍ਹਾ ਬੈਠੇ ਨੇ। ਤੇ ਇਸ ਲਈ ਮੈਂ ਚਾਹੁੰਦਾ ਕਿ ਸੋਸ਼ਲ ਮੀਡੀਆ ਦੀ ਹਰ ਗੱਲ ਦੇ ਉੱਤੇ ਯਕੀਨ ਨਾ ਕਰਿਆ ਕਰੋ, ਕਿਉਂਕਿ ਹਰੇਕ ਚੀਜ਼ ਸੱਚ ਨਹੀਂ ਹੁੰਦੀ। ਹਾਂ, ਚੰਗੇ ਲੋਕਾਂ ਨੂੰ ਇਹ ਕਹਿਣਾ ਕਿ ਤੁਸੀਂ ਸੋਸ਼ਲ ਮੀਡੀਆ ਪਲੇਟਫਾਰਮ ਤੇ ਆਓ ਔਰ ਚੰਗੀਆਂ ਹੀ ਗੱਲਾਂ ਕਰੋ, ਤਾਂ ਕਿ ਜਿਹੜਾ ਮੈਸੇਜ ਜਿਹੜਾ ਸਮਾਜ ਨੂੰ ਚੰਗਿਆਈ ਦਾ ਜਾਣਾ।
ਅੱਜ ਦੇ ਦਿਨ ਇਸ ਮੰਚ ਤੋਂ ਕੋਈ ਖਾਸ ਸੁਨੇਹਾ ਪੰਜਾਬ ਦੇ ਨੌਜਵਾਨਾਂ ਲਈ ਤੁਹਾਡੇ?
ਇਸ ਸਭ ਤੋਂ ਖਾਸ ਸੁਨੇਹਾ ਇਹ ਹੈ ਨੌਜਵਾਨਾਂ ਨੂੰ, ਪੰਜਾਬ ਦਿਆਂ ਨੂੰ, ਪੰਜਾਬ ਦੀ ਧਰਤੀ ਪਿਛਲੇ ਕਈ ਹਜ਼ਾਰ ਸਾਲ ਤੋਂ ਮੁਹੱਬਤ ਦੀ ਅਲਾਮਤ ਹੈ। ਤੁਹਾਨੂੰ ਇਹ ਕਹਿਣਾ ਚਾਹੁੰਦਾ ਕਿ ਆਪਾਂ ਰਲ ਮਿਲ ਕੇ ਨਸ਼ਿਆਂ ਨੂੰ ਪਿੱਛੇ ਕਰੀਏ, ਆਪਸ 'ਚ ਪਿਆਰ ਮੁਹੱਬਤ ਜਿਹੜਾ ਉਹਨੂੰ ਵਧਾਈਏ, ਤਾਂ ਹੀ ਆਪਾਂ ਅਸਲ ਪੰਜਾਬੀ ਜਿਹੜੇ।
ਸਮਾਂ ਦੇਣ ਲਈ ਬਹੁਤ ਬਹੁਤ ਸ਼ੁਕਰੀਆ। ਸੋ ਇਸ ਸਾਡੇ ਨਾਲ ਸ਼ਾਹੀ ਇਮਾਮ ਪੰਜਾਬ, ਜਿਨ੍ਹਾਂ ਨੇ ਵਿਸ਼ੇਸ਼ ਤੌਰ ਤੇ ਇੱਕ ਅਪੀਲ ਵੀ ਕੀਤੀ ਔਰ ਸੰਦੇਸ਼ ਦਿੱਤਾ ਤਮਾਮ ਨੌਜਵਾਨਾਂ ਨੂੰ, ਪੰਜਾਬੀਆਂ ਨੂੰ ਕਿ ਆਪਣੇ ਵਿਰਸੇ ਨੂੰ ਨਾ ਭੁੱਲੋ ਔਰ ਸਮੇਂ-ਸਮੇਂ ਤੇ ਇਸ ਵਿਰਸੇ ਨੂੰ ਪ੍ਰਫੁੱਲਿਤ ਕਰਨ ਦੇ ਲਈ ਕੋਸ਼ਿਸ਼ਾਂ ਜਾਰੀ ਰੱਖਣੀਆਂ ਚਾਹੀਦੀਆਂ ਨੇ। ਕੈਮਰਾਮੈਨ ਸਤਵੰਤ ਦੇ ਨਾਲ ਮੈਂ ਅਮਨ ਸਿੰਘ, Ludhiana Times.